ਆ ਮਾਰਿਆ ਕੈਮਰੇ ਤੇ ਰੱਖ ਕੇ ਹੱਥ ਤੇ ਭੁੜਕਾ ਕੇ ਸੁੱਟਤੀ ਹੈ ਲਾਈਟ ਪਰ।
ਰਿਕਾਰਡ ਕਰ, ਰਿਕਾਰਡ ਕਰ।
नहीं, नहीं, एक मिनट यार, ये मेरा ऑफिस है। ये तुम लोगों को कोई वो थोड़ी है, ये कोई धरना लगा हुआ है।
ਇਹ ਕੀ ਗੱਲ ਹੋਈ? ਇਹ ਤੁਸੀਂ ਨਹੀਂ ਕਰ ਸਕਦੇ।
ये मेरा ऑफिस है।
ਜਗਮੀਤ, ਕੰਟੀਨਿਊ ਰਿਕਾਰਡ ਕਰ।
क्या कंटिन्यू रिकॉर्ड करोगे?
ਇਹ ਰਿਕਾਰਡ ਹੈ।
ये मेरा ऑफिस है।
ਹਾਂਜੀ ਮੈਡਮ, ਇਹ ਤੁਹਾਡਾ ਹੀ ਦਫ਼ਤਰ ਹੈ ਜੀ। ਮੁੰਡਿਆਂ ਨੇ ਕਿਹੜਾ ਤੁਹਾਡੇ ਦਫ਼ਤਰ ਦੇ ਕਾਗਜ਼ ਆਪਣੇ ਨਾਮ ਕਰਵਾ ਲਏ? ਉਹਦਾ ਵਿਚਾਰਾ ਮੁਕੱਦਰਾਂ ਦਾ ਮਾਰਾ ਤੁਹਾਡੇ ਦਫ਼ਤਰ ਵੀਜ਼ਾ ਲਵਾਉਣ ਆ ਗਿਆ।
ਤੁਹਾਡੇ ਕੋਲ ਵੀ ਆਵਾਂਗੇ।
कौन आया?
ਤੁਹਾਡੇ ਤੁਸੀਂ ਆਵਾਜੀ ਹੋ, ਤੁਸੀਂ ਆਵਾਜੀ ਹੋ, ਤੁਹਾਡਾ ਨਾਮ ਕੀ ਹੈ?
Who the bloody calling you?
ਤੁਸੀਂ ਕੌਣ ਹੋ?
किसने बुलाया तुम्हें?
ਤੁਸੀਂ ਕੌਣ ਠੀਕ ਹੈ, ਅਸੀਂ ਇੱਕ ਮਿੰਟ।
I am the MD of this office. किसने बुलाया? कौन है? एक मिनट, ये विक्टिम है, ये रिफ्यूज होके आया है, ये रिफ्यूज होके आया है।
आप बताएंगे ना अपना।
ਆ ਤੁਹਾਡੇ ਕੋਲ ਵੀ ਆਵਾਂਗੇ।
रिफ्यूज होके आया है।
आप अपना वर्जन देंगे ना।
नहीं, चलो ना उधर बैठ के चलो ना।
ਅਸੀਂ ਤੁਹਾਡੇ ਕੋਲ ਵੀ ਆਵਾਂਗੇ।
ਹੁਣ ਕੈਮਰੇ ਦੇ ਲੈਂਸ ਨੂੰ ਫੜ ਲਿਆ। Bayriver immigration chandigarh ਦਫ਼ਤਰ ਦੀਆਂ ਕੰਧਾਂ CCTV ਕੈਮਰਿਆਂ ਨਾਲ ਭਰਨ ਵਾਲੇ Bayriver immigration ਵਾਲਿਆਂ ਨੂੰ ਸਾਡੇ ਕੈਮਰੇ ਨਹੀਂ ਬਰਦਾਸ਼ਤ ਹੋ ਪਾ ਰਹੇ। ਕੀ ਪਤਾ ਸਾਡੇ ਕੈਮਰੇ ਚੂੰਡੀਆਂ ਵੱਢਦੇ ਹੋਣ। ਕਰਨ, ਕਰਨ, ਕਰਨ ਕਾਕਾ, ਆਪਦੇ ਦਫ਼ਤਰ ਦੀ MD ਦੀ ਤਾਂ ਸੁਣ ਲੈ।
हम इनको कब से बोल रहे हैं, सुन नहीं रहे।
ਹੈਲੋ ਬ੍ਰਦਰ, ਐ ਨਾ ਕੰਮ ਕਰ।
नो, नहीं, नहीं, ਕਰਨ, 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 एक मिनट, नहीं, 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 ये नहीं करना, ये नहीं करना।
ਤੁਹਾਡੇ ਕੋਲ ਵੀ ਆ ਰਹੇ ਸੀ।
जा रहे हैं, वो मेरी लड़कियों का अब्यूज कर रहे हैं।
क्या कर रहे हैं?
अब्यूज कर रहे हैं वो मेरी लड़कियों।
ਕਿਹੜੀ ਲੜਕੀ ਨੂੰ ਬੋਲਿਆ?
Ma'am, listen, listen, listen.
पूजा। ਇੱਕ ਮਿੰਟ।
एक मिनट, एक मिनट।
क्या बोलिया?
पूजा बोलो।
गाली दी थी ना।
किसको?
क्यों आप जब जब आप
किसको दी गाली? ਮੈਡਮ, ਮੇਰੀ ਗੱਲ ਸੁਣੋ, ਇੰਨੀ ਤਮੀਜ਼ ਹੈ ਮੈਨੂੰ।
ਨਹੀਂ।
ਜਿਹੜਾ ਤੁਸੀਂ ਆ ਢੋਂਗ ਰਚਿਆ ਨਾ, ਇਹ ਨਾ ਕੰਮ ਕਰੋ। ਅੰਦਰ ਤਿੰਨ ਵਾਰ ਮੈਡਮ, ਤਿੰਨ ਵਾਰ ਜਾ ਕੇ ਆਇਆ ਮੈਂ ਤੁਹਾਡੇ ਦਫ਼ਤਰ ਦੇ ਵਿੱਚ।
वही बात कर रहे
ਪਹਿਲਾਂ ਤੁਸੀਂ ਮਿਲੇ ਹੋ ਮੈਨੂੰ?
कौन मिलेगा?
ਤੁਸੀਂ ਮਿਲੇ ਹੋ ਮੈਨੂੰ?
आप नीचे चले गए।
ਮੈਂ ਨੀਚੇ ਚਲੇ ਗਿਆ?
ਗੱਲ ਜ਼ਿਆਦੀ ਨਾ ਵਧਾਓ, ਜੇ ਤੁਸੀਂ ਜ਼ਿਆਦੀ ਗੱਲ ਤੁਸੀਂ ਬੈਠ ਕੇ ਗੱਲ ਕਰ ਲਓ।
आप अंदर चलो, आप अंदर आप ਚਲੋ।
ਅਸੀਂ ਬੈਠ ਕੇ ਗੱਲ ਕਰਨੀ ਹੈ।
ਐਨੀ ਦੇਰ ਤੱਕ Bayriver immigration chandigarh ਵਾਲੀ MD madam ਨੂੰ ਇਹ ਗੱਲ ਧਿਆਨ 'ਚ ਨਹੀਂ ਆਈ ਤੇ ਅਚਾਨਕ ਚਲਦੀ ਰਿਕਾਰਡਿੰਗ ਦੇ ਵਿੱਚ ਕਹਿਣ ਲੱਗੇ ਕਿ ਜਿਹੜੇ ਮੁੰਡੇ ਪੈਸੇ ਲੈਣ ਲਈ ਵਾਪਸ ਆਏ ਸੀ, ਉਹ ਸਟਾਫ ਦੀਆਂ ਕੁੜੀਆਂ ਨੂੰ ਗਾਲਾਂ ਕੱਢ ਰਹੇ ਸੀ। ਜਿਹੜੀ ਕੁੜੀ ਕੋਲੋਂ MD ਸਾਹਿਬਾ ਗਵਾਹੀ ਭਰਵਾ ਰਹੇ ਨੇ, ਉਹ ਇਹ ਕਹਿਣ ਦੀ ਬਜਾਏ ਕਿ ਤੁਸੀਂ ਗਾਲ ਕੱਢੀ ਆ, ਆ ਕੇ ਮੁੰਡਿਆਂ ਕੋਲੋਂ ਪੁੱਛਦੀ ਪਈ ਹੈ ਕਿ ਤੁਸੀਂ ਗਾਲ ਕੱਢੀ ਸੀ ਕਿ ਨਹੀਂ। ਖੈਰ, ਇਸ ਵਿਚਾਰੀ ਦਾ ਕਸੂਰ ਨਹੀਂ ਹੈ, ਇਹ ਤਾਂ ਆਪ Bayriver immigration ਵਾਲਿਆਂ ਦੇ ਨੌਕਰੀ ਕਰਦੀ ਹੈ। ਹੁਣ MD ਸਾਹਿਬਾ ਜੇ ਦਬਕਾ ਮਾਰ ਕੇ ਪੁੱਛਣਗੇ ਤਾਂ ਝੱਲਣਾ ਤਾਂ ਪੈਣਾ ਹੈ। ਇਹ ਗੱਲ ਸਾਹਮਣੇ ਰੱਖਣੀ ਇਸ ਕਰਕੇ ਲਾਜ਼ਮੀ ਹੈ ਕਿ ਜੇ ਤੁਸੀਂ Bayriver immigration chandigarh ਵਾਲਿਆਂ ਤੋਂ ਵੀਜ਼ਾ ਲਵਾਉਣ ਆ ਰਹੇ ਹੋ ਤੇ ਜੇ ਖੁਦਾ ਨਾ ਖਾਸਤਾ ਵੀਜ਼ਾ ਰਿਫਿਊਜ਼ ਹੋ ਗਿਆ ਤੇ ਜੇ ਤੁਸੀਂ ਪੈਸੇ ਮੰਗਣ Bayriver immigration chandigarh ਵਾਲਿਆਂ ਕੋਲ ਆ ਗਏ ਤਾਂ ਦਫ਼ਤਰ ਦੇ ਵਿੱਚ ਮਹਿਲਾ ਸਟਾਫ ਨੂੰ ਅੱਗੇ ਕਰਕੇ ਤੁਹਾਡੇ ਤੇ ਕੋਈ ਇਲਜ਼ਾਮ ਵੀ ਲਗਾਇਆ ਜਾ ਸਕਦਾ ਹੈ।
तो आपको कब गाली दी? आप ऐसे अपने पास से बना रहे हो? आप अपने पास से बना रहे हो, अपने बाप से?
आप उधर चलो।
ਇੱਕ ਮਿੰਟ ਦੀ। ਕੌਣ ਹੈ ਯਾਰ ਤੁਹਾਡੇ ਚੋਂ? ਇੱਕ ਸੈਕਿੰਡ, ਤੁਹਾਡੇ ਚੋਂ ਵਿਕਟਮ ਕੌਣ, ਕਿਹੜਾ ਹੈਗਾ ਬੰਦਾ, ਕੌਣ ਆ ਰਿਹਾ? ਖੜਾ ਜਾ ਕਰਕੇ ਆ ਯਾਰ ਗੱਲ।
मेरे से बात चलो, उधर चलो।
ਜਾ ਗਿਆ ਅਸੀਂ ਇੱਥੇ ਬੈਠੇ ਹਾਂ।
210 में बिठाओ इनको सब।
ਕੈਮਰੇ ਨੂੰ ਕਿਹੜਾ ਹੱਥ ਪਾ ਰਿਹਾ ਸੀਗਾ?
ਚਲੋ ਚਲੋ ਸਾਰੇ ਹੁਣ ਅੰਦਰ ਚਲੋ, MD madam ਗੱਲ ਕਰਨਗੇ। ਪਰ ਜੇ ਗੱਲ ਕਰਨੀ ਹੀ ਸੀ ਤਾਂ ਇੰਨਾ ਰੌਬ ਤੇ ਤਮਾਸ਼ਾ ਕਰਨ ਦੀ ਕੀ ਲੋੜ ਸੀ? Bayriver Immigration Chandigarh ਦੇ ਇੰਸਟਾਗ੍ਰਾਮ ਤੇ ਦਿੱਤੇ ਵੈਬਸਾਈਟ ਦੇ ਲਿੰਕ ਤੇ ਜਾ ਕੇ ਜਦੋਂ ਅਸੀਂ ਪੜਤਾਲ ਕੀਤੀ ਤਾਂ Bayriver Immigration ਦੀ ਵੈਬਸਾਈਟ ਤੇ ਜਾ ਕੇ ਜੇ ਟੀਮ ਵਾਲਾ ਕਾਲਮ ਚੁਣੋਗੇ ਤਾਂ ਸਾਰੇ ਹੀ ਅੰਗਰੇਜ਼ ਨਜ਼ਰ ਆਉਣਗੇ। ਨਾ ਤਾਂ ਇਹ MD ਸਾਹਿਬਾ ਦੀ ਫੋਟੋ ਹੈ ਤੇ ਨਾ ਇਹਨਾਂ ਦੇ ਸਟਾਫ ਚੋਂ ਕਿਸੇ ਦੀ ਫੋਟੋ ਹੈ। ਪਰ ਇਹਨਾਂ ਦਾ ਝੂਠ ਅਸੀਂ ਫੜ ਲਿਆ। ਟੀਮ ਵਾਲੇ ਕਾਲਮ ਦੇ ਵਿੱਚ ਜਿਹੜੇ ਮੁੰਡੇ ਕੁੜੀਆਂ ਦੀ ਫੋਟੋ ਇਹਨਾਂ ਨੇ ਲਗਾਈ ਹੈ, ਉਹ ਫੋਟੋਆਂ ਵੀ ਇੰਟਰਨੈਟ ਤੋਂ ਡਾਊਨਲੋਡ ਕੀਤੀਆਂ ਹੋਈਆਂ ਨੇ। ਮੋਨਿਕਾ ਰੋਜ਼, ਇਹ ਫੋਟੋ ਦਾ ਜਦੋਂ ਅਸੀਂ ਫੈਕਟ ਚੈੱਕ ਕੀਤਾ ਤਾਂ ਇਹ ਫੋਟੋ ਸਾਨੂੰ ਇੰਟਰਨੈਟ ਤੇ ਕਈ ਥਾਵਾਂ ਤੇ ਨਜ਼ਰ ਆਈ। ਕਿਸੇ ਨੇ ਲਿੰਕਡਇਨ ਦੀ ਪ੍ਰੋਫਾਈਲ ਤੇ ਇਹ ਫੋਟੋ ਲਾਈ ਹੈ ਤੇ ਇੱਕ ਹੋਰ ਇਮੀਗ੍ਰੇਸ਼ਨ ਵਾਲਿਆਂ ਨੇ ਇਸ ਕੁੜੀ ਦੀ ਫੋਟੋ ਵਰਤ ਕੇ ਜੈਸਿਕਾ ਬਰਾਊਨ ਲਿਖਿਆ ਹੋਇਆ। ਹਾਈ ਸੇਲ ਨਾਮ ਦੀ ਇੱਕ ਵੈਬਸਾਈਟ ਨੇ ਵੀ ਇਹ ਫੋਟੋ ਵਰਤੀ ਹੈ। ਹੁਣ ਗੱਲ ਸੋਚਣ ਵਾਲੀ ਹੈ ਕਿ ਜੇ Bayriver Immigration Chandigarh ਵਾਲੇ ਸਾਫ਼ ਸੁਥਰਾ ਕੰਮ ਕਰਦੇ ਪਏ ਨੇ ਤਾਂ ਫਿਰ ਆਪਣੀ ਵੈਬਸਾਈਟ ਤੇ ਆਪਣੀ ਟੀਮ ਦੇ ਬੰਦਿਆਂ ਦੀ ਫੋਟੋ ਕਿਉਂ ਨਹੀਂ ਅਪਲੋਡ ਕਰਦੇ? ਇੰਸਟਾਗ੍ਰਾਮ ਤੇ ਮਸ਼ਹੂਰੀ ਚਲਾਉਣ ਵਾਲੇ Bayriver Immigration Chandigarh ਵਾਲੇ ਤੁਹਾਨੂੰ ਵੀਜ਼ੇ ਦੀ ਗਰੰਟੀ ਜ਼ਰੂਰ ਦੇਣਗੇ, ਪਰ ਕਿਸੇ ਮਸ਼ਹੂਰੀ ਦੇ ਵਿੱਚ ਇਹ ਨਹੀਂ ਦੱਸਣਗੇ ਕਿ ਪੈਸੇ ਦੇਣ ਤੋਂ ਬਾਅਦ ਤੁਹਾਡੇ ਕੋਲੋਂ ਉਹਨਾਂ ਕਾਗਜ਼ਾਂ ਤੇ ਸਾਈਨ ਕਰਵਾ ਲਿੱਤੇ ਜਾਂਦੇ ਨੇ ਜਿਸ ਉੱਤੇ ਲਿਖਿਆ ਹੁੰਦਾ ਕਿ ਵੀਜ਼ਾ ਲੱਗੇ ਜਾਂ ਨਾ ਲੱਗੇ ਪੈਸੇ ਰਿਫੰਡ ਨਹੀਂ ਹੋਣਗੇ। ਇਸ ਵੀਡੀਓ ਰਿਪੋਰਟ ਤੋਂ ਬਾਅਦ ਜੇ ਕੋਈ ਵੀ ਸੱਜਣ ਇਮੀਗ੍ਰੇਸ਼ਨ ਦੀ ਠੱਗੀ ਦਾ ਸ਼ਿਕਾਰ ਹੋਇਆ ਤਾਂ ਸਾਡੇ ਨਾਲ ਜ਼ਰੂਰ ਸੰਪਰਕ ਕਰ ਸਕਦਾ ਹੈ। ਆ ਮਾਰਿਆ ਕੈਮਰੇ ਤੇ ਰੱਖ ਕੇ ਹੱਥ ਤੇ ਭੁੜਕਾ ਕੇ ਸੁੱਟਤੀ ਹੈ ਲਾਈਟ ਪਰ।
ਰਿਕਾਰਡ ਕਰ, ਰਿਕਾਰਡ ਕਰ।
नहीं नहीं, एक मिनट यार, ये मेरा ऑफिस है।
ਨਹੀਂ ਨਹੀਂ, ਤੁਹਾਨੂੰ
ये तुम लोगों को कोई वो थोड़ी है, ये कोई धरना लगा हुआ है इधर।
ਇਹ ਕੀ ਗੱਲ ਹੋਈ? ਇਹ ਤੁਸੀਂ ਇਸ ਤਰੀਕੇ ਬਦਸਲੂਕੀ ਨਹੀਂ ਕਰ ਸਕਦੇ।
ये मेरा ऑफिस है यार।
ਜਗਮੀਤ, ਕੰਟੀਨਿਊ ਰਿਕਾਰਡ ਕਰ।
क्या कंटिन्यू रिकॉर्ड करोगे?
ਇਹ ਰਿਕਾਰਡ ਹੈ। ਨਹੀਂ,
ये मेरा ऑफिस है।
ਹਾਂਜੀ ਮੈਡਮ, ਇਹ ਤੁਹਾਡਾ ਹੀ ਦਫ਼ਤਰ ਹੈ ਜੀ। ਮੁੰਡਿਆਂ ਨੇ ਕਿਹੜਾ ਤੁਹਾਡੇ ਦਫ਼ਤਰ ਤੇ ਕਾਗਜ਼ ਆਪਣੇ ਨਾਮ ਕਰਵਾ ਲਏ? ਉਹਦਾ ਵਿਚਾਰਾ ਮੁਕੱਦਰਾਂ ਦਾ ਮਾਰਾ ਤੁਹਾਡੇ ਦਫ਼ਤਰ ਵੀਜ਼ਾ ਲਵਾਉਣ ਆ ਗਿਆ।
ਤੁਹਾਡੇ ਕੋਲ ਵੀ ਆਵਾਂਗੇ।
कौन आया?
ਤੁਹਾਡੇ ਤੁਸੀਂ ਆਵਾ ਜੀ, ਤੁਸੀਂ ਆਵਾ ਜੀ, ਤੁਹਾਡਾ ਨਾਮ ਕੀ ਹੈ?
नहीं, क्यों आओगे? एक मिनट, एक minute. Who the bloody calling you?
ਤੁਸੀਂ ਕੌਣ ਹੋ?
किसने बुलाया तुम्हें? I am the MD of this
ਤੁਸੀਂ ਕੌਣ ਹੋ?
Ma'am, the
office.
ਠੀਕ ਹੈ, ਅਸੀਂ ਤੁਹਾਡੇ,
victim call, ਇੱਕ ਸੈਕਿੰਡ
किसने बुलाया?
ਇੱਕ ਮਿੰਟ,
ma'am, listen, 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 the
कौन है? एक minute, ये विक्टिम है, ये रिफ्यूज होके आया है, ये रिफ्यूज होके आया है,
आप बताइए ना, आप बताएंगे ना, अपना वर्जन देंगे ना
ਆ ਤੁਹਾਡੇ ਕੋਲ ਵੀ ਆਵਾਂਗੇ।
ये रिफ्यूज होके आया ना।
आप अपना वर्जन देंगे ना मैम।
नहीं, चलो ना उधर बैठ के चलो ना, फिर चलो ना उधर।
ਅਸੀਂ ਤੁਹਾਡੇ ਕੋਲ ਵੀ ਆਵਾਂਗੇ।
ਹੁਣ ਕੈਮਰੇ ਦੇ ਲੈਂਸ ਨੂੰ ਫੜ ਲਿਆ। Bayriver Immigration Chandigarh ਦਫ਼ਤਰ ਦੀਆਂ ਕੰਧਾਂ CCTV ਕੈਮਰਿਆਂ ਨਾਲ ਭਰਨ ਵਾਲੇ Bayriver Immigration ਵਾਲਿਆਂ ਨੂੰ ਸਾਡੇ ਕੈਮਰੇ ਨਹੀਂ ਬਰਦਾਸ਼ਤ ਹੋ ਪਾ ਰਹੇ। ਕੀ ਪਤਾ ਸਾਡੇ ਕੈਮਰੇ ਚੂੰਡੀਆਂ ਵੱਢਦੇ ਹੋਣ। ਕਰਨ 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 ਕਾਕਾ, ਆਪਦੇ ਦਫ਼ਤਰ ਦੀ MD ਦੀ ਤਾਂ ਸੁਣ ਲੈ।
हम इनको कब से बोल रही है, सुन ही नहीं है।
ਹੈਲੋ ਬ੍ਰਦਰ, ਐ ਨਾ ਕੰਮ ਕਰ।
नो, नहीं नहीं, करण
ਹੈਲੋ।
ਹੱਥੀ ਕੋ ਪੈਣਾ ਪਿਆ।
करण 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 करण।
करण, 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 एक मिनट, नहीं, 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 ये नहीं करना, ये नहीं करना।
ਇੱਕ ਸੈਕਿੰਡ।
जा रहे हैं, वो मेरी लड़कियों का अब्यूज कर रहे हैं।
क्या कर रहे हैं?
अब्यूज कर रहे हैं वो मेरी लड़कियों
क्या बोले? ਕਿਹੜੀ ਲੜਕੀ ਨੂੰ ਬੋਲਿਆ ਮੈਡਮ?
Ma'am, listen, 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 listen.
ਹਾਂ, ਕੀ ਬੋਲਿਆ? ਇੱਕ ਮਿੰਟ, ਇੱਕ ਮਿੰਟ, क्या ਬੋਲਿਆ?
एक मिनट, एक मिनट। पूजा, बोलो।
गाली दी थी ना क्यों आप जब जब आप
किसको? किसको दी गाली? ਮੈਡਮ, ਮੇਰੀ ਗੱਲ ਸੁਣੋ, ਇੰਨੀ ਤਮੀਜ਼ ਹੈ ਮੈਨੂੰ।
ਨਹੀਂ।
ਜਿਹੜਾ ਤੁਸੀਂ ਆ ਢੋਂਗ ਰਚਿਆ ਨਾ, ਇਹ ਨਾ ਕੰਮ ਕਰੋ।
ਨਹੀਂ, ਨਹੀਂ,
ਅੰਦਰ ਤਿੰਨ ਵਾਰ ਮੈਡਮ, ਤਿੰਨ ਵਾਰ ਜਾ ਕੇ ਆਇਆ ਮੈਂ ਤੁਹਾਡੇ ਦਫ਼ਤਰ ਦੇ ਵਿੱਚ।
वही बात कर रहे
ਪਹਿਲਾਂ ਤੁਸੀਂ ਮਿਲੇ ਹੋ ਮੈਨੂੰ?
कौन मिलेगा?
ਤੁਸੀਂ ਮਿਲੇ ਹੋ ਮੈਨੂੰ?
आप नीचे चले गए।
ਕਿਉਂ ਨੀਚੇ ਚਲੇ ਗਏ?
ਗੱਲ ਜ਼ਿਆਦੀ ਨਾ ਵਧਾਓ, ਜੇ ਤੁਸੀਂ ਜ਼ਿਆਦੀ ਗੱਲ ਅਸੀਂ ਬੈਠ ਕੇ ਗੱਲ ਕਰਨੀ ਹੈ।
नहीं, आप अंदर चलो, आप अंदर चलो। आप ਚਲੋ।
ਅਸੀਂ ਬੈਠ ਕੇ ਗੱਲ ਕਰਨੀ ਹੈ।
ਐਨੀ ਦੇਰ ਤੱਕ Bayriver immigration chandigarh ਵਾਲੀ MD madam ਨੂੰ ਇਹ ਗੱਲ ਧਿਆਨ 'ਚ ਨਹੀਂ ਆਈ ਤੇ ਅਚਾਨਕ ਚਲਦੀ ਰਿਕਾਰਡਿੰਗ ਦੇ ਵਿੱਚ ਕਹਿਣ ਲੱਗੇ ਕਿ ਜਿਹੜੇ ਮੁੰਡੇ ਪੈਸੇ ਲੈਣ ਲਈ ਵਾਪਸ ਆਏ ਸੀ, ਉਹ ਸਟਾਫ ਦੀਆਂ ਕੁੜੀਆਂ ਨੂੰ ਗਾਲਾਂ ਕੱਢ ਰਹੇ ਸੀ। ਜਿਹੜੀ ਕੁੜੀ ਕੋਲੋਂ MD ਸਾਹਿਬਾ ਗਵਾਹੀ ਭਰਵਾ ਰਹੇ ਨੇ, ਉਹ ਇਹ ਕਹਿਣ ਦੀ ਬਜਾਏ ਕਿ ਤੁਸੀਂ ਗਾਲ ਕੱਢੀ ਹੈ, ਆ ਕੇ ਮੁੰਡਿਆਂ ਕੋਲੋਂ ਪੁੱਛਦੀ ਪਈ ਹੈ ਕਿ ਤੁਸੀਂ ਗਾਲ ਕੱਢੀ ਸੀ ਕਿ ਨਹੀਂ। ਖੈਰ, ਇਸ ਵਿਚਾਰੀ ਦਾ ਕਸੂਰ ਨਹੀਂ ਹੈ, ਇਹ ਤਾਂ ਆਪ Bayriver immigration ਵਾਲਿਆਂ ਦੇ ਨੌਕਰੀ ਕਰਦੀ ਹੈ। ਹੁਣ MD ਸਾਹਿਬਾ ਜੇ ਦਬਕਾ ਮਾਰ ਕੇ ਪੁੱਛਣਗੇ ਤਾਂ ਝੱਲਣਾ ਤਾਂ ਪੈਣਾ। ਇਹ ਗੱਲ ਸਾਹਮਣੇ ਰੱਖਣੀ ਇਸ ਕਰਕੇ ਲਾਜ਼ਮੀ ਹੈ ਕਿ ਜੇ ਤੁਸੀਂ Bayriver immigration chandigarh ਵਾਲਿਆਂ ਤੋਂ ਵੀਜ਼ਾ ਲਵਾਉਣ ਆ ਰਹੇ ਹੋ ਤੇ ਜੇ ਖੁਦਾ ਨਾ ਖਾਸਤਾ ਵੀਜ਼ਾ ਰਿਫਿਊਜ਼ ਹੋ ਗਿਆ ਤੇ ਜੇ ਤੁਸੀਂ ਪੈਸੇ ਮੰਗਣ Bayriver immigration chandigarh ਵਾਲਿਆਂ ਕੋਲ ਆ ਗਏ ਤਾਂ ਦਫ਼ਤਰ ਦੇ ਵਿੱਚ ਮਹਿਲਾ ਸਟਾਫ ਨੂੰ ਅੱਗੇ ਕਰਕੇ ਤੁਹਾਡੇ ਤੇ ਕੋਈ ਇਲਜ਼ਾਮ ਵੀ ਲਗਾਇਆ ਜਾ ਸਕਦਾ ਹੈ।
तो आपको कब गाली दी? आप ऐसे अपने पास से बना रहे हो, आप अपने पास से बना रहे हो बिना बात के।
ਆਇਓ ਆਇਓ, ਤੁਸੀਂ ਗੱਲ ਕਰੋ ਇੱਕ ਮਿੰਟ ਤੁਸੀਂ।
ਕੌਣ ਹੈ ਯਾਰ ਤੁਹਾਡੇ ਚੋਂ? ਇੱਕ ਸੈਕਿੰਡ, ਤੁਹਾਡੇ ਚੋਂ ਵਿਕਟਮ ਕੌਣ, ਕਿਹੜਾ ਹੈਗਾ ਬੰਦਾ, ਕੌਣ ਆ ਰਿਹਾ? ਆ ਰਿਹਾ, ਖੜਾ ਜਾ ਕਰਕੇ ਆ ਯਾਰ ਗੱਲ।
मेरे से बात चलो, उधर चलो। 210 में बिठाओ इनको, चलो।
ਇਹਨੂੰ ਕਿਹੜਾ ਹੱਥ ਪਾ ਰਿਹਾ ਸੀਗਾ?
ਚਲੋ ਚਲੋ, ਸਾਰੇ ਹੁਣ ਅੰਦਰ ਚਲੋ, MD madam ਗੱਲ ਕਰਨਗੇ। ਪਰ ਜੇ ਗੱਲ ਕਰਨੀ ਹੀ ਸੀ ਤਾਂ ਇੰਨਾ ਰੌਬ ਤੇ ਤਮਾਸ਼ਾ ਕਰਨ ਦੀ ਕੀ ਲੋੜ ਸੀ? Bayriver immigration chandigarh ਦੇ ਇੰਸਟਾਗ੍ਰਾਮ ਤੇ ਦਿੱਤੇ ਵੈਬਸਾਈਟ ਦੇ ਲਿੰਕ ਤੇ ਜਾ ਕੇ ਜਦੋਂ ਅਸੀਂ ਪੜਤਾਲ ਕੀਤੀ ਤਾਂ Bayriver immigration ਦੀ ਵੈਬਸਾਈਟ ਤੇ ਜਾ ਕੇ ਜੇ ਟੀਮ ਵਾਲਾ ਕਾਲਮ ਚੁਣੋਗੇ ਤਾਂ ਸਾਰੇ ਹੀ ਅੰਗਰੇਜ਼ ਨਜ਼ਰ ਆਉਣਗੇ। ਨਾ ਤਾਂ ਇਹ MD ਸਾਹਿਬਾ ਦੀ ਫੋਟੋ ਹੈ ਤੇ ਨਾ ਇਹਨਾਂ ਦੇ ਸਟਾਫ ਚੋਂ ਕਿਸੇ ਦੀ ਫੋਟੋ ਹੈ, ਪਰ ਇਹਨਾਂ ਦਾ ਝੂਠ ਅਸੀਂ ਫੜ ਲਿਆ। ਟੀਮ ਵਾਲੇ ਕਾਲਮ ਦੇ ਵਿੱਚ ਜਿਹੜੇ ਮੁੰਡੇ ਕੁੜੀਆਂ ਦੀ ਫੋਟੋ ਇਹਨਾਂ ਨੇ ਲਗਾਈ ਹੈ, ਉਹ ਫੋਟੋਆਂ ਵੀ ਇੰਟਰਨੈਟ ਤੋਂ ਡਾਊਨਲੋਡ ਕੀਤੀਆਂ ਹੋਈਆਂ ਨੇ। ਮੋਨਿਕਾ ਰੋਜ਼, ਇਹ ਫੋਟੋ ਦਾ ਜਦੋਂ ਅਸੀਂ ਫੈਕਟ ਚੈੱਕ ਕੀਤਾ ਤਾਂ ਇਹ ਫੋਟੋ ਸਾਨੂੰ ਇੰਟਰਨੈਟ ਤੇ ਕਈ ਥਾਵਾਂ ਤੇ ਨਜ਼ਰ ਆਈ। ਕਿਸੇ ਨੇ ਲਿੰਕਡਇਨ ਦੀ ਪ੍ਰੋਫਾਈਲ ਤੇ ਇਹ ਫੋਟੋ ਲਾਈ ਹੈ ਤੇ ਇੱਕ ਹੋਰ ਇਮੀਗ੍ਰੇਸ਼ਨ ਵਾਲਿਆਂ ਨੇ ਇਸ ਕੁੜੀ ਦੀ ਫੋਟੋ ਵਰਤ ਕੇ ਜੈਸਿਕਾ ਬਰਾਊਨ ਲਿਖਿਆ ਹੋਇਆ। ਹਾਈ ਸੇਲ ਨਾਮ ਦੀ ਇੱਕ ਵੈਬਸਾਈਟ ਨੇ ਵੀ ਇਹ ਫੋਟੋ ਵਰਤੀ ਹੈ। ਹੁਣ ਗੱਲ ਸੋਚਣ ਵਾਲੀ ਹੈ ਕਿ ਜੇ Bayriver immigration chandigarh ਵਾਲੇ ਸਾਫ਼ ਸੁਥਰਾ ਕੰਮ ਕਰਦੇ ਪਏ ਨੇ ਤਾਂ ਫਿਰ ਆਪਣੀ ਵੈਬਸਾਈਟ ਤੇ ਆਪਣੀ ਟੀਮ ਦੇ ਬੰਦਿਆਂ ਦੀ ਫੋਟੋ ਕਿਉਂ ਨਹੀਂ ਅਪਲੋਡ ਕਰਦੇ?
ਇੰਸਟਾਗ੍ਰਾਮ ਤੇ ਮਸ਼ਹੂਰੀ ਚਲਾਉਣ ਵਾਲੇ Bayriver immigration chandigarh ਵਾਲੇ ਤੁਹਾਨੂੰ ਵੀਜ਼ੇ ਦੀ ਗਰੰਟੀ ਜ਼ਰੂਰ ਦੇਣਗੇ, ਪਰ ਕਿਸੇ ਮਸ਼ਹੂਰੀ ਦੇ ਵਿੱਚ ਇਹ ਨਹੀਂ ਦੱਸਣਗੇ ਕਿ ਪੈਸੇ ਦੇਣ ਤੋਂ ਬਾਅਦ ਤੁਹਾਡੇ ਕੋਲੋਂ ਉਹਨਾਂ ਕਾਗਜ਼ਾਂ ਤੇ ਸਾਈਨ ਕਰਵਾ ਲਿੱਤੇ ਜਾਂਦੇ ਨੇ ਜਿਸ ਉੱਤੇ ਲਿਖਿਆ ਹੁੰਦਾ ਕਿ ਵੀਜ਼ਾ ਲੱਗੇ ਜਾਂ ਨਾ ਲੱਗੇ, ਪੈਸੇ ਰਿਫੰਡ ਨਹੀਂ ਹੋਣਗੇ। ਇਸ ਵੀਡੀਓ ਰਿਪੋਰਟ ਤੋਂ ਬਾਅਦ ਜੇ ਕੋਈ ਵੀ ਸੱਜਣ ਇਮੀਗ੍ਰੇਸ਼ਨ ਦੀ ਠੱਗੀ ਦਾ ਸ਼ਿਕਾਰ ਹੋਇਆ ਤਾਂ ਸਾਡੇ ਨਾਲ ਜ਼ਰੂਰ ਸੰਪਰਕ ਕਰ ਸਕਦਾ ਹੈ।